ਤੇ ਪ੍ਰਵੀਨ ਜੀ, ਅਗਲੀਆਂ ਖਬਰਾਂ ਵੱਲ ਚੱਲੀਏ।
ਜੀ।
ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ Trump ਤੇ Elon Musk ਇੱਕ ਟਾਈਮ ਦੇ ਉੱਤੇ ਦੋਨੋਂ ਬਿਲੀਅਨਰ ਇਕੱਠੇ ਹੋ ਕੇ ਅਮਰੀਕਾ ਦੇ ਵਿੱਚ ਚੇਂਜ ਕਰਨ ਆਏ ਸੀ, ਪਰ ਹੁਣ ਦੋਨੋਂ ਹੀ ਲੱਗਦਾ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਹੈਗੇ ਆ। Elon Musk ਨੇ ਕਾਫੀ ਜ਼ਿਆਦਾ ਜਿਹੜਾ ਉਹਦਾ ਐਕਸ ਕੰਪਨੀ ਆ ਟਵਿੱਟਰ ਦੇ ਉੱਤੇ, ਜੋ ਪਹਿਲਾਂ ਟਵਿੱਟਰ ਸੀ ਹੁਣ ਐਕਸ ਆ, ਉਹਦੇ ਤੇ ਲਿਖਿਆ ਵੀ ਜੇ ਮੈਂ ਨਾ ਹੁੰਦਾ ਤਾਂ ਪ੍ਰੈਜ਼ੀਡੈਂਟ Trump, ਜੇ ਮੈਂ ਸਪੋਰਟ ਨਾ ਕਰਦਾ ਤਾਂ ਜਿੱਤਣਾ ਨਹੀਂ ਸੀ। ਤੇ ਦੂਸਰੇ ਪਾਸੇ Trump ਹੁਣਾਂ ਨੇ ਇਹ ਕਿਹਾ ਵੀ ਇਹ ਜਿਹੜੇ ਸਬਸਿਡੀਜ਼ ਇਲੈਕਟ੍ਰਿਕ ਵਹੀਕਲਸ ਨੂੰ ਨਹੀਂ ਦਿੱਤੀਆਂ ਜਾ ਰਹੀਆਂ, ਉਹਦੇ ਕਰਕੇ ਜੋ Elon Musk ਆ ਉਹ ਇਸ ਤਰ੍ਹਾਂ ਬੋਲ ਰਿਹਾ ਹੈਗਾ।
ਹੂੰ।
ਪਰ ਕੱਲ Elon Musk ਦਾ ਇੱਕ ਦਿਨ ਦੇ ਵਿੱਚ ਹੀ ਟੈਸਲਾ ਦਾ ਜਿਹੜਾ ਸਟਾਕ ਆ ਉਹ ਚੌਦਾਂ ਪਰਸੈਂਟ ਡਾਊਨ ਚੱਲ ਗਿਆ, ਜਿਹਦੇ ਨਾਲ ਇੱਕ ਸੌ ਪੰਜਾਹ ਬਿਲੀਅਨ ਡਾਲਰ ਜਿਹੜੀ ਮਾਰਕੀਟ ਦੇ ਵਿੱਚੋਂ ਪੈਸੇ ਉਹ ਇਰੇਜ਼ ਹੋ ਗਏ ਹੈਗੇ ਆ। ਸੋ ਇਹ ਲੜਾਈ ਜਿਹੜੀ ਆ ਤੇਜ਼ ਤੋਂ ਤੇਜ਼ ਹੁੰਦੀ ਜਾ ਰਹੀ ਆ। ਸਪੇਸ ਐਕਸ ਨੂੰ ਲੈ ਕੇ ਉਹਨਾਂ ਨੇ ਕੱਲ ਇਹ ਕਿਹਾ ਸੀ ਵੀ ਮੈਂ ਉਹ ਪ੍ਰੋਜੈਕਟ ਜਿਹੜਾ ਬੰਦ ਕਰ ਦੇਣਾ, ਪਰ ਅੱਜ ਉਹ ਕਹਿੰਦੇ ਵੀ ਨਹੀਂ, ਵੀ ਇਹਦੇ ਨਾਲ ਕਿਉਂਕਿ ਹੁਣ ਨੈਸਾ ਜਾਂ ਹੋਰ ਗਵਰਨਮੈਂਟ ਦੇ ਬਹੁਤ ਸਾਰੇ ਜਿਹੜੇ ਪ੍ਰੋਜੈਕਟਸ ਜੁੜੇ ਹੋਏ ਹੈਗੇ ਆ।
ਜੀ, ਜੀ।
ਤੇ ਇੰਟਰਨੈਟ ਦੇ ਉੱਤੇ ਇਹ ਸਭ ਤੋਂ ਨੰਬਰ ਵਨ ਜਿਹੜੀ ਨਿਊਜ਼ ਆ ਇਹ ਚੱਲ ਰਹੀ ਹੈਗੀ ਆ, Elon Musk ਤੇ Trump ਉਹਨਾਂ ਦੇ ਵਿਚਾਲੇ ਜੋ ਲੜਾਈ ਹੋਈ ਹੈਗੀ ਆ। ਸੋ Elon Musk ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਫਾਈਨੈਂਸ਼ੀਅਲੀ, ਪਰ ਇਸ ਤੋਂ ਪਹਿਲਾਂ Elon Musk ਨੂੰ ਹੀ ਮੋਹਰੇ ਕੀਤਾ ਸੀ ਪ੍ਰੈਜ਼ੀਡੈਂਟ Trump ਨੇ, ਬਹੁਤ ਸਾਰੇ ਗਵਰਨਮੈਂਟ ਦੇ EMPLOYEE ਜਿਨ੍ਹਾਂ ਨੂੰ ਲੇ ਆਫ ਕੀਤਾ ਗਿਆ ਸੀ।
ਜੀ।
Elon Musk ਨੇ ਤਾਂ ਇੱਥੋਂ ਤੱਕ ਕਿਹਾ ਵੀ ਜਿਹੜੀਆਂ ਐਪਸਟੀਨ ਦੀਆਂ ਫਾਈਲਸ ਆ ਉਹਨਾਂ ਦੇ ਵਿੱਚ ਪ੍ਰੈਜ਼ੀਡੈਂਟ Trump ਦਾ ਨਾਂ ਹੈਗਾ, ਤੇ ਅੱਜ Trump ਉਹਨਾਂ ਨੇ ਇਹ ਕਹਿਤਾ ਵੀ ਜਿਹੜੀ ਮੈਂ ਟੈਸਲਾ ਦੀ ਕਾਰ ਖਰੀਦੀ ਸੀ ਉਹ ਵੀ ਵੇਚਣ ਜਾ ਰਿਹਾ। ਸੋ ਪਹਿਲਾਂ ਜਦੋਂ Elon Musk Trump ਉਹਨਾਂ ਦੇ ਨਾਲ ਸੀ, ਬਹੁਤ ਸਾਰੇ ਜਿਹੜੇ ਡੈਮੋਕ੍ਰੈਟਿਕ ਪਾਰਟੀ ਵੱਲ ਲੀਨ ਕਰਦੇ ਜਾਂ ਲੋਕ, ਉਹਨਾਂ ਨੇ ਕਾਰਾਂ ਸੈੱਲ ਕਰਨੀਆਂ ਸ਼ੁਰੂ ਕਰਤੀਆਂ ਕਿ ਨਹੀਂ ਜੀ ਅਸੀਂ ਟੈਸਲਾ ਨਹੀਂ ਲੈਣੀ।
ਜੀ। ਹਾਂਜੀ।
ਹੁਣ Trump ਉਹਨਾਂ ਨੇ ਉਸ ਟਾਈਮ ਦੇ ਉੱਤੇ ਟੈਸਲਾ ਦੀ ਕਾਰ ਖਰੀਦੀ ਸੀ ਤੇ ਉਹ ਕਹਿੰਦੇ ਵੀ ਨਹੀਂ, ਮੈਂ ਹੁਣ ਸੋਚ ਰਿਹਾ ਵੀ ਜਿਹੜੀ ਟੈਸਲਾ ਦੀ ਕਾਰ ਆ ਇਸ ਨੂੰ ਵੇਚ ਦਿੱਤਾ ਜਾਵੇ। ਸੋ ਫਾਈਨੈਂਸ਼ੀਅਲੀ ਜਿਹੜਾ ਮਸਕ ਨੂੰ ਇੱਕ ਤਰ੍ਹਾਂ ਦੇ ਨਾਲ ਹਰਟ ਕੀਤਾ ਜਾਵੇ। ਸੋ ਦੂਸਰੇ ਪਾਸੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਆ, ਉਹਨਾਂ ਨੇ ਇਹ ਕਿਹਾ ਵੀ ਮੈਂ ਪ੍ਰੈਜ਼ੀਡੈਂਟ Trump ਦੇ ਨਾਲ ਸਟੈਂਡ ਬਾਈ ਕਰਦਾ ਹੈਗਾ ਆ। ਹਾਲਾਂਕਿ ਜੇਡੀ ਵੈਂਸ ਨੂੰ ਹੀ ਬਹੁਤ ਸਾਰੇ ਸਿਲੀਕਨ ਵੈਲੀ ਦੇ I T ਦੇ ਜਿਹੜੇ ਸੀਈਓਜ਼ ਹੈਗੇ ਆ ਕੰਪਨੀਆਂ ਦੇ, ਉਹਨਾਂ ਨੇ ਹੀ ਪ੍ਰਮੋਟ ਕੀਤਾ ਹੈਗਾ, ਉਹਨਾਂ ਚੋਂ Elon Musk ਵੀ ਇੱਕ ਹੈਗਾ। ਸੋ ਇਹ ਲੜਾਈ ਕਾਫੀ ਤੇਜ਼ ਜਿਹੜੀ ਚੱਲ ਰਹੀ ਹੈਗੀ ਆ, ਤੇ ਦੇਖਦੇ ਆ ਕਿੱਥੇ ਕੁ ਜਾ ਕੇ ਰੁਕਦੀ ਹੈਗੀ ਆ। ਪਰ Elon Musk ਦੇ ਕੋਲ ਵੀ ਆਪਣਾ ਐਕਸ ਹੈਗਾ ਆ ਜਿਹਦੇ ਤੇ ਉਹ ਟਵੀਟ ਕਰ ਦਿੰਦੇ ਆ, ਦੋ ਸੌ ਮਿਲੀਅਨ ਫਾਲੋਅਰਸ ਆ।
ਹਾਂਜੀ।
ਉਧਰ ਪ੍ਰੈਜ਼ੀਡੈਂਟ Trump ਦੇ ਕੋਲ ਵੀ ਟਰੂਥ ਸੋਸ਼ਲ ਹੈਗਾ, ਪਲੱਸ ਉਹ ਪ੍ਰੈਜ਼ੀਡੈਂਟ ਆ। ਸੋ ਪਰ ਲੱਗਦਾ ਨਹੀਂ ਇਹ ਜਿਹੜੀ ਲੜਾਈ ਆ ਇਹ ਠੰਡੀ ਹੋਊਗੀ। ਇੱਕ ਇਸ਼ੂ ਤੇ ਬਿਲਕੁਲ Elon Musk ਹੋਣੀ ਰਾਈਟ ਆ ਭਈ ਜਿਸ ਕਰਕੇ ਮੈਨੂੰ ਹਾਇਰ ਕੀਤਾ ਗਿਆ ਸੀ, ਹਾਲਾਂਕਿ ਉਹ ਵਲੰਟੀਅਰ ਜੌਬ ਸੀ ਉਹਨਾਂ ਦੀ ਡੋਜ ਪ੍ਰੋਗਰਾਮ ਦੀ, ਭਈ ਜਿਹੜਾ ਕਰਜ਼ਾ ਹੈ ਅਮਰੀਕਾ ਦਾ ਡੈਬਟ ਉਹ ਘਟਾਉਣਾ ਆ, ਪਰ ਜਿਹੜਾ ਨਵਾਂ ਬਿਗ ਤੇ ਬਿਊਟੀਫੁਲ ਬਿੱਲ ਪ੍ਰੈਜ਼ੀਡੈਂਟ Trump ਨਹੀਂ ਕਹਿ ਰਿਹਾ, ਇਹਦੇ ਨਾਲ ਤਾਂ ਢਾਈ ਟ੍ਰਿਲੀਅਨ ਡਾਲਰ ਜਿਹੜਾ ਕਰਜ਼ਾ ਹੋਰ ਵੱਧ ਜਾਣਾ ਹੈਗਾ। ਸੋ ਇਸ ਇਸ਼ੂ ਦੇ ਉੱਤੇ ਉਹਨੇ ਕਿਹਾ ਸੀ ਭਈ ਜਿਹੜੇ ਦੋ ਸੌ ਮਿਲੀਅਨ ਮੇਰੇ ਫਾਲੋਅਰਸ ਆ, ਖਾਸ ਕਰਕੇ ਆਪਣੇ ਆਪਣੇ ਸੈਨੇਟਰ ਕਾਂਗਰਸਮੈਨ ਨੂੰ ਕਾਲ ਕਰੋ ਵੀ ਭਾਈ ਤੁਸੀਂ ਬਿੱਲ ਪੜ੍ਹੇ ਤੋਂ ਬਿਨਾਂ ਹੀ ਪਾਸ ਕਰ ਰਹੇ ਆ, ਇਹਦੇ ਵਿੱਚ ਜਿਹੜਾ ਕਰਜ਼ਾ ਇੰਨਾ ਵੱਧ ਜਾਣਾ। ਸੋ ਉਸ ਇਸ਼ੂ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ Elon Musk ਦੇ ਨਾਲ ਵੀ ਹੈਗੇ।
ਜੀ ਬਿਲਕੁਲ, ਦੇਖੋ ਫੌਕਸ ਬਿਜ਼ਨਸ ਦੀ ਇੱਕ ਰਿਪੋਰਟ ਦੇ ਮੁਤਾਬਕ Elon Musk ਦਾ ਇਹਨਾਂ ਪਿਛਲੇ ਗਿਆਰਾਂ ਬਾਰਾਂ ਘੰਟਿਆਂ ਦੇ ਵਿੱਚ ਜੋ Trump ਦੇ ਨਾਲ ਰਿਸ਼ਤੇ ਰਿਸ਼ਤੇ ਵਿਗੜਨ ਦੀਆਂ ਖਬਰਾਂ ਆਈਆਂ, ਉਹਦੇ ਵਿੱਚ ਚੌਂਤੀ ਬਿਲੀਅਨ ਉਹ ਆਪਣੀ ਜਿਹੜੀ ਨੈਟਵਰਥ ਆ ਉਹਦੇ ਵਿੱਚੋਂ ਗਵਾ ਚੁੱਕੇ ਆ। ਸੋ ਬੇਸ਼ੱਕ ਕੁਛ ਹੀ ਆ, ਕੋਈ ਬੰਦਾ ਹੀ ਆ, ਪਰ ਜਿਹੜੀ ਸੱਤਾ ਹੁੰਦੀ ਹੈ, ਸੱਤਾ ਸੱਤਾ ਹੀ ਹੁੰਦੀ ਹੈ। ਬੇਸ਼ੱਕ ਉਹ ਟਵਿੱਟਰ ਉਹਦਾ ਜਾਂ ਕੁਛ ਹੋਰ, ਉਹ ਬਹੁਤ ਵੱਡੇ ਕਾਰੋਬਾਰੀ ਨੇ ਦੁਨੀਆ ਦੇ ਵਿੱਚ, ਅਮੀਰਾਂ ਦੇ ਵਿੱਚੋਂ ਇੱਕ ਨੰਬਰ ਆ, ਪਰ ਅਮਰੀਕਾ ਦਾ ਪ੍ਰੈਜ਼ੀਡੈਂਟ ਹੋਣਾ ਵੀ ਕੋਈ ਛੋਟੀ ਗੱਲ ਨਹੀਂ ਹੈ। ਆਪਸੀ ਮਤਭੇਦ ਸੀਗੇ ਛੋਟੀਆਂ ਗੱਲਾਂ ਨੂੰ ਲੈ ਕੇ, ਬਿੱਲ ਨੂੰ ਲੈ ਕੇ, ਤੇ ਉਹ ਮਤਭੇਦ ਜਿਹੜੇ ਆ ਉਹ ਵੱਡੇ ਇਸ ਟਾਈਮ ਪਾੜੇ ਦੇ ਵਿੱਚ ਤਬਦੀਲ ਹੁੰਦੇ ਆਪਾਂ ਨੂੰ ਨਜ਼ਰ ਆ ਰਹੇ ਨੇ।